ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੇਰੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਸਾਰੇ ਆਪਣੇ ਘਰੇ ਹੱਸਦੇ ਵਸਦੇ ਰਹੋ, ਦੀਵਾਲੀ ਮਨਾਉਂਦੇ ਰਹੋ ਖੁਸ਼ੀ ਖੁਸ਼ੀ। ਤੇ ਬਣਾ ਰਹੇ ਹਾਂ ਅੱਜ ਮੱਠੀਆਂ। ਇਹ ਆਪਾਂ ਲੈਤਾ ਜੀ ਡੇਢ ਕਿਲੋ ਆਟਾ ਤੇ ਤਿੰਨ ਪਾ ਗੁੜ। ਤੇ ਸਵੇਰ ਦਾ ਝਾੜੂ ਪੋਚਾ ਕਰਤਾ, ਕੱਪੜਾ ਲੀੜਾ ਆਪਾਂ ਧੋਤਾ ਜਿਹੜਾ ਧੋਣਾ ਸੀ। ਚਲੋ ਅਸੀਂ ਹੁਣ ਆ ਕੇ ਮੱਠੀਆਂ ਲਾ ਲੈਂਦੇ ਹਾਂ। ਬੀਬੀ ਕੱਟੀ ਜਾ ਰਹੀ ਹੈ ਨਾਲ ਹੁੰਦੇ ਵੇਲ ਕੇ, ਤੇ ਆਪਾਂ ਬਣਾ ਰਹੇ ਹਾਂ ਗੈਸ ਤੇ। ਮੈਂ ਕਿਹਾ ਨਾਲ ਹੁੰਦੇ ਮੈਂ ਕੱਢ ਦਿਆਂ, ਬਹੁਤ ਟਾਈਮ ਲੱਗ ਜਾਂਦਾ, ਜਿੰਨਾ ਚਿਰ ਬਣਾਉਣ ਤੇ ਲੱਗ ਜਾਂਦਾ ਉਨਾ ਟਾਈਮ ਇਹਨਾਂ ਨੂੰ ਤਲਣ ਤੇ ਲੱਗ ਜਾਂਦਾ। ਇਸ ਕਰਕੇ ਆਪਾਂ ਨਾਲ ਹੁੰਦੇ ਗੈਸ ਤੇ ਤਲਣ ਲੱਗ ਗਏ। ਇੱਕ ਗੈਸ ਤੇ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ, ਚੁੱਲ੍ਹੇ ਤੇ ਘੱਟ ਟਾਈਮ ਲੱਗਦਾ ਬਣਾਉਣ ਤੇ। ਸਫਾਈਆਂ ਤਕਰੀਬਨ ਆਪਣੀਆਂ ਸਾਰੀਆਂ ਹੋ ਗਈਆਂ। ਥੋੜ੍ਹਾ ਜਿਹਾ ਗੈਸ ਘੱਟ ਕਰਕੇ ਬਣਾਉਣੀਆਂ ਪੈਂਦੀਆਂ ਨੇ ਤਾਂ ਕਿ ਇਹ ਘੱਟ ਗੈਸ 'ਤੇ ਸਿਮ 'ਤੇ ਮੱਠੀਆਂ ਵਿੱਚੋਂ ਅੰਦਰੋਂ ਕੱਚੀਆਂ ਨਾ ਰਹਿਣ, ਨਹੀਂ ਫਿਰ ਉੱਪਰੋਂ ਜ਼ਿਆਦਾ ਰੜ ਜਾਂਦੀਆਂ ਨੇ, ਵਿੱਚੋਂ ਕੱਚੀਆਂ ਰਹਿ ਜਾਂਦੀਆਂ ਨੇ।
ਜਦੋਂ ਆਪਾਂ ਜੋਖ ਕੇ ਸਮਾਨ ਪਾਉਣੇ ਨਾ, ਫਿਰ ਕੋਈ ਉਹ ਨਹੀਂ ਹੁੰਦਾ। ਪੂਰੀਆਂ ਵਧੀਆ ਬਣਦੀਆਂ ਨੇ ਮੱਠੀਆਂ ਪੋਲੀਆਂ ਅਤੇ ਇੱਕ ਮੋਣ ਚੰਗੀ ਤਰ੍ਹਾਂ ਵਧੀਆ ਪਾਇਆ ਹੋਵੇ ਵਿੱਚ। ਬਿਸਕੁਟਾਂ ਦੀ ਤਰ੍ਹਾਂ ਬਣ ਜਾਂਦੀਆਂ ਨੇ ਬਿਲਕੁਲ ਹੀ। ਭਾਵੇਂ ਕਿੰਨਾ ਚਿਰ ਮਰਜ਼ੀ ਰੱਖ ਲਓ ਇਹਨਾਂ ਨੂੰ। ਲਓ ਜੀ, ਇੱਧਰ ਆਪਾਂ ਅਖਬਾਰ ਵਸਾਇਆ ਹੋਇਆ, ਉਹਦੇ 'ਚ ਕੱਢੀ ਜਾਂਦੇ ਹਾਂ ਮੱਠੀਆਂ। ਅਤੇ ਇੱਧਰ ਬੀਬੀ ਬੈਠੀ ਕੱਟੀ ਜਾਂਦੀ ਹੈ ਮੱਠੀਆਂ। ਮੱਠੀਆਂ ਥੋੜ੍ਹੀਆਂ ਜਿਹੀਆਂ ਮੈਂ ਜ਼ਿਆਦਾ ਪਾ ਦਿੰਦੀ ਹਾਂ, ਫਿਰ ਗੈਸ ਘੱਟ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਅਤੇ ਹਿਲਾਉਂਦੇ ਰਹਿਣਾ ਚਾਹੀਦਾ ਮੱਠੀਆਂ ਨੂੰ, ਤਾਂ ਕਿ ਜਿਹੜੀਆਂ ਕੱਚੀਆਂ ਪੱਕੀਆਂ ਨੇ ਉਹ ਚੰਗੀ ਤਰ੍ਹਾਂ ਪੱਕ ਪੱਕ ਜਾਣ ਮੱਠੀਆਂ।
ਓਹੋ ਵਾਹਿਗੁਰੂ, ਚਾਹ ਦਾ ਟਾਈਮ ਵੀ ਹੋ ਗਿਆ ਸੀ। ਤੇ ਚੱਲ ਸਾਨੂੰ ਐ ਹੋ ਗਿਆ ਵੀ ਪਹਿਲਾਂ ਲਾ ਲਈਏ ਆਪਾਂ ਮੱਠੀਆਂ। ਇਹ ਨਾ ਕੈਮਰਾ ਮੈਥੋਂ ਉਲਟ ਹੋ ਜਾਂਦਾ, ਮੈਂ ਆਪ ਹੀ ਫੜ ਕੇ ਵੀਡੀਓ ਬਣਾ ਰਹੀ ਹਾਂ ਕੈਮਰੇ ਨਾਲ। ਦੋ ਢਾਈ ਘੰਟੇ ਲੱਗ ਜਾਂਦੇ ਆ ਮੱਠੀਆਂ ਬਣਾਉਣ 'ਤੇ, ਅਤੇ ਚੁੱਲ੍ਹੇ 'ਤੇ ਜਲਦੀ ਬਣਦੀਆਂ ਨੇ ਥੋੜ੍ਹੀਆਂ ਜਿਹੀਆਂ। ਬਾਕੀ ਗੈਸ ਕੋਲ ਖੜ੍ਹ ਕੇ ਥੱਕ ਜਾਂਦਾ ਬੰਦਾ, ਚੁੱਲ੍ਹੇ 'ਤੇ ਬਹਿ ਕੇ ਅਗਲਾ ਆਰਾਮ ਵੀ ਕਰ ਲੈਂਦਾ। ਇਹ ਵੀ ਕਿੰਨੀਆਂ ਕੁ ਰਹਿ ਗਈਆਂ ਮੱਠੀਆਂ ਬਣਾਉਣ ਵਾਲੀਆਂ? ਫਿਰ ਮੈਂ ਚਾਹ ਧਰ ਲੂੰ ਇੱਧਰ ਗੈਸ 'ਤੇ।
ਪਤਾ ਨਹੀਂ ਹੁਣ ਸੌਂ ਜੇ ਗਏ, ਪੂਰ ਨਿਕਲਣ 'ਚ ਹੀ ਨਹੀਂ ਆਉਂਦੇ। ਇਹ ਵੇਖਣ ਨੂੰ ਸਾਨੂੰ ਚਿੱਟੀਆਂ ਜਿਹੀਆਂ ਲੱਗਦੀਆਂ ਨੇ, ਪਰ ਜਦੋਂ ਨਾ ਆਪਾਂ ਕੱਢ ਕੇ ਰੱਖਦੇ ਫਿਰ ਬਰਾਊਨ ਹੋ ਜਾਂਦੀਆਂ ਨੇ ਪੂਰੀਆਂ ਵਧੀਆ, ਬਾਅਦ 'ਚ ਕੱਢੀਆਂ ਹੋਈਆਂ। ਮੈਂ ਕੁਰਸੀ ਡਾਹ ਲਈ ਇੱਥੇ ਕੋਲ ਅਤੇ ਕੁਰਸੀ 'ਤੇ ਬੈਠੀ ਹਿਲਾਈ ਜਾਂਦੀ ਹਾਂ ਮੱਠੀਆਂ ਨੂੰ। ਵੀਡੀਓ ਬਣਾਉਣ ਨੂੰ ਬਹੁਤ ਟਾਈਮ ਲੱਗਦਾ, ਐਡਿਟ ਕਰਨ ਨੂੰ ਬਹੁਤ ਸਮਾਂ ਲੱਗਦਾ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ।
ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਸਾਰਾ ਆਟਾ ਆਪਣਾ ਵਿਲ ਗਿਆ ਬਸ। ਤੇ ਮੈਂ ਹੁਣ ਲੈ ਜੂ ਬੀਬੀ ਦੇ ਕੋਲੋਂ ਚੱਕ ਕੇ। Thank you, bye, take care. ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Bye bye.